ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅੱਜ ਤੁਹਾਨੂੰ ਦਿਖਾਉਂਦੇ ਆ ਅਵਾਰਾ ਪਸ਼ੂ ਦਾ ਨੁਕਸਾਨ। ਆ ਵੇਖੋ, ਸਾਰੀ ਤਾਰ ਪੱਟਤੀ ਪਸ਼ੂਆਂ ਨੇ, ਉਧਰ ਵੀ ਕਿੱਲੇ ਸੱਟ ਤੇ। ਵਾਰ ਜਵਾਰ ਸੀ, ਜਵਾਰ ਦਾ ਕਿਆਰਾ ਸੀਗਾ ਛੇ ਫੁੱਟ ਸੱਤ ਫੁੱਟ ਕੱਦ, ਤੇ ਉਹ ਵੀ ਸਾਰੇ ਖਾ ਗਏ ਪਸ਼ੂ। ਆਹ ਵੇਖੋ, ਖਾਧੀ ਪਈ ਜਵਾਰ। ਅਵਾਰਾ ਪਸ਼ੂ ਬਹੁਤ ਜ਼ਿਆਦਾ ਸਾਡੇ ਪਿੰਡ ਵਿੱਚ, ਜਿਹਦਾ ਬਹੁਤ ਜ਼ਿਆਦਾ ਨੁਕਸਾਨ ਆ। ਜਿੱਧਰ ਹੀ ਵੜ ਜਾਂਦੇ ਆ ਤਬਾਹੀ ਠਾ ਦਿੰਦੇ। ਹਾਂ, ਇੱਧਰੋਂ ਜਮਾਂ ਸਾਫ਼ ਕਰਤੀ ਦਾ ਜਵਾਰ। ਆਹ ਟਾਂਡਾ ਦੇਖੋ ਤੁਸੀਂ, ਸੱਤ ਫੁੱਟ ਤੋਂ ਉੱਤੇ ਹੀ ਹੈ, ਸਾਰੇ ਖਾ ਗਿਆ। ਬਹੁਤ ਜ਼ਿਆਦਾ ਨੁਕਸਾਨ ਕਰਦੇ ਆ ਅਵਾਰਾ ਪਸ਼ੂ। ਹਜੇ ਗਾਂਹ ਜਾ ਕੇ ਦੇਖਣਾ ਪਊ ਵੀ ਨਰਮੇ 'ਚ ਵੀ ਵੜੇ ਆ ਜਾਂ ਨਹੀਂ। ਉਹ ਵੇਖੋ ਕਿੱਡੀ ਕਿੱਡੀ ਜਵਾਰ ਤੇ ਇੱਧਰੋਂ ਕਰਤੀ ਜਮਾਂ ਗੋਡੇ ਗੋਡਿਆਂ ਤਾਂ ਹੀ ਰਹਿ ਗਈ, ਗੋਡੇ ਪਰ ਨਹੀਂ ਮਾਰੀ। ਅਵਾਰਾ ਪਸ਼ੂ ਇੱਧਰ ਵੀ ਪੈੜਾਂ, ਇਹ ਨਰਮੇ ਦੇ ਵਿੱਚ ਵੀ ਵੜੇ ਰਹੇ ਆ, ਆਹ ਖਾਲ ਦੇ ਵਿੱਚ ਵਿੱਚ ਰਹੇ ਆ। ਨਾ ਇਹ ਪਸ਼ੂ ਇਕੱਲੇ ਐ ਜਿੰਨਾ ਚਿਰ ਦੀਂਦਾ ਰਾਤ ਨੂੰ ਵੀ ਇਕੱਲੇ ਟਿੰਡੇ ਟਿੰਡੇ ਹੀ ਖਾਂਦੇ ਆ, ਬਹੁਤ ਜ਼ਿਆਦਾ ਨੁਕਸਾਨ ਕਰਦੇ ਆ। ਇਹ ਨਰਮਾ ਇੱਕ ਵਾਰੀ ਚੁੱਕ ਲਿਆ ਗਿਆ, ਨਰਮਾ ਵਧੀਆ। ਆ ਵੇਖੋ, ਆਹ ਟਿੰਡਾ ਖਾਧਾ, ਐਵੇਂ ਦਾ ਨੁਕਸਾਨ ਕਰਦੇ ਆ ਇਹ। ਇੱਥੋਂ ਵੜ ਗਏ ਹੋਣੇ ਉੱਧਰ। ਜਵਾਰ ਦੀ ਹਾਈਟ ਬਹੁਤ ਆ, ਜਵਾਰ ਚੰਗੀ ਨਿਕਲੀ, ਸਟਾਰਟ ਵਾਲਿਆਂ ਦਾ ਬੀਜ ਸੀਗਾ, ਪਰ ਅਵਾਰਾ ਪਸ਼ੂ ਇਹਨੂੰ ਖਾ ਗਏ, ਰਾਤ ਵੜ ਗਏ। ਹੁਣ ਗੱਡੀ ਜਾਂਦੇ ਕਿੱਲੇ ਦੂਰੀ ਆ, ਤਾਰ ਰਿਪੇਅਰ ਕਰਾਂਗੇ। ਹੁਣ ਆਪਾਂ ਕਰ ਰਹੇ ਤਾਰ ਰਿਪੇਅਰ ਤਾਂ ਕਿ ਅੱਗੇ ਤੋਂ ਨਾ ਆਉਣ। ਵੇਖੋ, ਇਸ ਨਾਲ ਕਿੱਲੇ ਆਹ ਹੀ ਕਿੱਲਾ ਦੂਰੀ ਵਾਰ ਕੱਢਾਂਗੇ। ਇੱਧਰ ਵੀ ਬਹੁਤ ਜ਼ਿਆਦਾ, ਇੱਧਰ ਵੀ ਤੋੜਤੀਆਂ ਤਾਰਾਂ।